ਤੁਸੀਂ ਸਾਹ ਲੈ ਰਹੇ ਹੋ ਨਾ, ਉਹ ਸਾਹ ਆ ਕੇ ਇੱਥੇ ਸਾਰਾ, ਕਿਉਂਕਿ ਸਾਹ ਗਰਮ ਹੈ, ਗਰਮ ਸਾਹ ਇੱਥੇ ਹੀ ਆ ਕੇ ਦਾੜੀ ਮੁੱਛ ਦੇ ਉੱਤੇ ਹੀ ਜੰਮ ਰਿਹਾ ਸੀ।
ਜੀ। ਹੂੰ।
ਅਸੀਂ ਕੱਢੀਏ ਕਿਸ ਤਰ੍ਹਾਂ, ਕਿਉਂਕਿ ਉਹ ਬਰਫ਼ ਜਿਹੜੀ ਹੈ ਨਾਲ ਚਿਪਕ ਜਾਂਦੀ ਹੈ। ਬਰਫ਼ ਦਾ ਤੂਫਾਨ ਰਾਤੀ ਉੱਠਦਾ ਸੀ, ਕੈਰੋਸੀਨ ਨਹੀਂ ਜੰਮਦਾ ਸੀ।
ਜੀ। ਹੂੰ।
ਕੈਰੋਸੀਨ ਦੇ ਸਟੋਵ ਉੱਤੇ ਬੈਠ ਕੇ ਆਪਣੀ ਦਾੜੀ ਨੂੰ ਐਸੇ ਇਸੇ ਤਰ੍ਹਾਂ ਕਰੀ ਜਾਂਦੇ ਸੀ ਕਿ ਭਈ ਉਹ ਪਿਘਲ ਕੇ ਨਿਕਲ ਜਾਏ।
ਹੂੰ।
ਹੁਣ ਤੇਲ ਤਾਂ ਉੱਥੇ ਆਪਾਂ ਲਗਾਇਆ ਨਹੀਂ, 104 ਦਿਨ ਮੈਂ ਰਿਹਾ ਤੇ ਦਾੜੀ ਸਾਰੀ ਉੜ ਗਈ।
ਜੀ। ਹੂੰ। ਹੂੰ।
ਆ ਜਿਹੜੀ ਸਕਿਨ ਐਕਸਪੋਜ਼ਡ ਹੈਗੀ ਸੀ ਸਨ ਨੂੰ, ਉੱਥੇ ਸਨਬਰਨ ਹੋ ਜਾਂਦੇ ਹੈ, ਠੰਡ ਨੂੰ ਤੇ ਸਨ ਨੂੰ।
ਅੱਛਾ ਜੀ। ਹੂੰ।
ਆਕਸੀਜਨ 20,000 ਦੇ ਉੱਪਰ ਡਾਕਟਰ ਕਹਿੰਦੇ 45 ਦਿਨ ਤੋਂ ਉੱਪਰ ਨਹੀਂ ਰਹਿਣਾ। ਉਸ ਵਾਹਿਗੁਰੂ ਨੇ ਇੰਨੀ ਹਿੰਮਤ ਦਿੱਤੀ ਕਿ 104 ਦਿਨ ਰਹਿ ਗਏ।
ਜੀ। 100। ਹੂੰ।
ਤੇ ਮਗਰ ਇਹਦਾ ਡੈਮੇਜ ਇਹ ਹੋਇਆ ਕਿ ਗੱਲ ਕਰਨ ਦੀ ਜਿਹੜੀ ਥਾਟ ਦੀ ਕਨੈਕਸ਼ਨ ਹੈ ਉਹ ਘਟ ਗਈ, ਸੋਚਣ ਦੀ ਸ਼ਕਤੀ, ਯਾਦ ਰੱਖਣ ਦੀ ਸ਼ਕਤੀ।
ਹੂੰ।
ਆਕਸੀਜਨ ਨਹੀਂ ਹੈਗੇ, ਸਭ ਤੋਂ ਜ਼ਿਆਦਾ ਆਕਸੀਜਨ ਘੱਟ ਹੋਵੇ ਦਿਮਾਗ ਉੱਤੇ ਅਸਰ ਕਰਦਾ।
ਜੀ, ਬਿਲਕੁਲ ਸੁੰਨ ਹੋ ਜਾਂਦੀ ਬਾਡੀ।
ਤੇ ਮੈਂ ਜਦੋਂ ਘਰ ਪਹੁੰਚਿਆ, ਉਹ ਮੇਰੀ ਪੋਸਟ ਤੋਂ ਲੈ ਕੇ ਥੱਲੇ ਤੱਕ ਇੱਕ ਹੈਲੀਕਾਪਟਰ ਲੈ ਕੇ ਆਇਆ ਲੇਹ ਤੱਕ, ਲੇਹ ਤੋਂ ਲੈ ਕੇ ਫਿਰ ਚੰਡੀਗੜ੍ਹ ਉਤਰੇ ਇੱਕ ਹਵਾਈ ਜਹਾਜ਼ ਤੇ।
ਹੂੰ।
ਸਡਨਲੀ ਇੰਨਾ ਡਿਫਰੈਂਸ ਹੋ ਗਿਆ ਹਾਈਟ ਉੱਤੇ ਔਰ ਆਕਸੀਜਨ ਉੱਤੇ।
ਜੀ।
ਤੇ ਮੈਨੂੰ ਜਦੋਂ ਉਹ ਕਹਿਣ ਸਾਹਿਬ ਗੱਡੀ ਅੱਗੇ ਖੜੀ ਹੈ, ਗੱਡੀ 'ਚ ਬੈਠੋ, ਮੇਰੀਆਂ ਟੰਗਾਂ ਕੰਬਣ, ਕਿਉਂਕਿ ਸਡਨਲੀ ਆਕਸੀਜਨ ਮਿਲੀ ਤਾਂ ਸਰੀਰ ਹਿਲ ਗਿਆ, ਕਿਉਂਕਿ ਉੱਥੇ ਥੋੜ੍ਹੇ ਥੋੜ੍ਹੇ ਸਾਹ ਲੈਂਦੇ ਆ, ਇੱਥੇ ਲੰਬਾ ਲੰਬਾ ਸਾਹ ਲੈਣ ਲੱਗਿਆ।
ਹੂੰ। ਹੂੰ। ਜੀ।
ਘਰ ਪਹੁੰਚੇ, ਮੈਂ ਪਾਇਆ ਹੋਇਆ ਸੀ ਬਾਲਕਲਾਵਾ, ਜਿਹੜੀ ਗਰਮ ਟੋਪੀ ਹੁੰਦੀ ਹੈ, ਤੇ ਮੈਂ ਘਰ ਘੰਟੀ ਮਾਰੀ ਤੇ ਮਾਂ ਕਹਿੰਦੇ ਹਾਂਜੀ ਕਿਹਨੂੰ ਮਿਲਣਾ?
ਜੀ ਜੀ ਜੀ।
ਮੈਂ ਕਿਹਾ ਮਾਂ ਮੈਂ।
ਹੂੰ।
ਮੇਰੇ ਮਦਰ ਰੋਣ ਲੱਗੇ, ਉਹ ਸਕੂਲ ਇੰਸਪੈਕਟਰ ਸੀ, ਕਹਿੰਦਾ ਮਤਲਬ ਢੱਠੇ ਖੂਹ ਜਾਏ ਤੇਰੀ ਨੌਕਰੀ, ਕੀ ਹਾਲ ਬਣਾਤਾ ਤੇਰਾ ਫੌਜ ਨੇ, ਮੈਂ ਆਪਣੇ ਬੱਚੇ ਨੂੰ ਨਹੀਂ ਪਛਾਣ ਪਾ ਰਹੀ, ਤੂੰ ਘਰ ਬੈਠ, ਮੈਂ ਤੈਨੂੰ ਰੋਟੀ ਖਵਾਉਂਗੀ, ਇੱਥੇ ਹੀ ਖਵਾਉਂਗੀ, ਤੂੰ ਨਾ ਕੰਮ ਕਰ।
ਹੂੰ।
ਮੈਂ ਕਿਹਾ ਮਾਂ ਮੈਂ 15 ਦਿਨਾਂ ਵਾਸਤੇ ਆਇਆ ਹਾਂ, ਜੋ ਖਵਾਣਾ ਖਵਾ ਲਾ, ਮੈਂ ਮੁੜ ਕੇ ਚੱਲਿਆ।
ਖਵਾ ਲਓ। ਹੂੰ।
ਤੁਸੀਂ ਸਾਹ ਲੈ ਰਹੇ ਹੋ ਨਾ, ਉਹ ਸਾਹ ਆ ਕੇ ਇੱਥੇ ਸਾਰਾ, ਕਿਉਂਕਿ ਸਾਹ ਗਰਮ ਹੈ, ਗਰਮ ਸਾਹ ਇੱਥੇ ਹੀ ਆ ਕੇ ਦਾੜੀ ਮੁੱਛ ਦੇ ਉੱਤੇ ਹੀ ਜੰਮ ਰਿਹਾ ਸੀ।
ਜੀ। ਹੂੰ।
ਅਸੀਂ ਕੱਢੀਏ ਕਿਸ ਤਰ੍ਹਾਂ, ਕਿਉਂਕਿ ਉਹ ਬਰਫ਼ ਜਿਹੜੀ ਹੈ ਨਾਲ ਚਿਪਕ ਜਾਂਦੀ ਹੈ। ਬਰਫ਼ ਦਾ ਤੂਫਾਨ ਰਾਤੀ ਉੱਠਦਾ ਸੀ, ਕੈਰੋਸੀਨ ਨਹੀਂ ਜੰਮਦਾ ਸੀ।
ਜੀ। ਹੂੰ।
ਕੈਰੋਸੀਨ ਦੇ ਸਟੋਵ ਉੱਤੇ ਬੈਠ ਕੇ ਆਪਣੀ ਦਾੜੀ ਨੂੰ ਐਸੇ ਇਸੇ ਤਰ੍ਹਾਂ ਕਰੀ ਜਾਂਦੇ ਸੀ ਕਿ ਭਈ ਉਹ ਪਿਘਲ ਕੇ ਨਿਕਲ ਜਾਏ।
ਹੂੰ।
ਹੁਣ ਤੇਲ ਤਾਂ ਉੱਥੇ ਆਪਾਂ ਲਗਾਇਆ ਨਹੀਂ, 104 ਦਿਨ ਮੈਂ ਰਿਹਾ ਤੇ ਦਾੜੀ ਸਾਰੀ ਉੜ ਗਈ।
ਜੀ। ਹੂੰ। ਹੂੰ।
ਆ ਜਿਹੜੀ ਸਕਿਨ ਐਕਸਪੋਜ਼ਡ ਹੈਗੀ ਸੀ ਸਨ ਨੂੰ, ਉੱਥੇ ਸਨਬਰਨ ਹੋ ਜਾਂਦੇ ਹੈ, ਠੰਡ ਨੂੰ ਤੇ ਸਨ ਨੂੰ।
ਅੱਛਾ ਜੀ। ਹੂੰ।
ਆਕਸੀਜਨ 20,000 ਦੇ ਉੱਪਰ ਡਾਕਟਰ ਕਹਿੰਦੇ 45 ਦਿਨ ਤੋਂ ਉੱਪਰ ਨਹੀਂ ਰਹਿਣਾ। ਉਸ ਵਾਹਿਗੁਰੂ ਨੇ ਇੰਨੀ ਹਿੰਮਤ ਦਿੱਤੀ ਕਿ 104 ਦਿਨ ਰਹਿ ਗਏ।
ਜੀ। 100। ਹੂੰ।
ਤੇ ਮਗਰ ਇਹਦਾ ਡੈਮੇਜ ਇਹ ਹੋਇਆ ਕਿ ਗੱਲ ਕਰਨ ਦੀ ਜਿਹੜੀ ਥਾਟ ਦੀ ਕਨੈਕਸ਼ਨ ਹੈ ਉਹ ਘਟ ਗਈ, ਸੋਚਣ ਦੀ ਸ਼ਕਤੀ, ਯਾਦ ਰੱਖਣ ਦੀ ਸ਼ਕਤੀ, ਆਕਸੀਜਨ ਨਹੀਂ ਹੈਗੇ, ਸਭ ਤੋਂ ਜ਼ਿਆਦਾ ਆਕਸੀਜਨ ਘੱਟ ਹੋਵੇ ਦਿਮਾਗ ਉੱਤੇ ਅਸਰ ਕਰਦਾ।
ਹੂੰ। ਬਿਲਕੁਲ ਸੁੰਨ ਹੋ ਜਾਂਦੀ ਬਾਡੀ।
ਤੇ ਮੈਂ ਜਦੋਂ ਘਰ ਪਹੁੰਚਿਆ, ਉਹ ਮੇਰੀ ਪੋਸਟ ਤੋਂ ਲੈ ਕੇ ਥੱਲੇ ਤੱਕ ਇੱਕ ਹੈਲੀਕਾਪਟਰ ਲੈ ਕੇ ਆਇਆ ਲੇਹ ਤੱਕ।
ਹੂੰ।
ਲੇਹ ਤੋਂ ਲੈ ਕੇ ਫਿਰ ਚੰਡੀਗੜ੍ਹ ਉਤਰੇ ਇੱਕ ਹਵਾਈ ਜਹਾਜ਼ ਤੇ। ਸਡਨਲੀ ਇੰਨਾ ਡਿਫਰੈਂਸ ਹੋ ਗਿਆ ਹਾਈਟ ਉੱਤੇ ਔਰ ਆਕਸੀਜਨ ਉੱਤੇ।
ਜੀ।
ਤੇ ਮੈਨੂੰ ਜਦੋਂ ਉਹ ਕਹਿਣ, ਸਾਹਿਬ ਗੱਡੀ ਅੱਗੇ ਖੜੀ ਹੈ, ਗੱਡੀ 'ਚ ਬੈਠੋ, ਮੇਰੀਆਂ ਟੰਗਾਂ ਕੰਬਣ, ਕਿਉਂਕਿ ਸਡਨਲੀ ਆਕਸੀਜਨ ਮਿਲੀ ਤਾਂ ਸਰੀਰ ਹਿਲ ਗਿਆ, ਕਿਉਂਕਿ ਉੱਥੇ ਥੋੜ੍ਹੇ ਥੋੜ੍ਹੇ ਸਾਹ ਲੈਂਦੇ ਆ, ਇੱਥੇ ਲੰਬਾ ਲੰਬਾ ਸਾਹ ਲੈਣ ਲੱਗਿਆ।
ਹੂੰ। ਹੂੰ। ਜੀ।
ਘਰ ਪਹੁੰਚੇ, ਮੈਂ ਪਾਇਆ ਹੋਇਆ ਸੀ ਬਾਲਕਲਾਵਾ, ਜਿਹੜੀ ਗਰਮ ਟੋਪੀ ਹੁੰਦੀ ਹੈ।
ਜੀ ਜੀ ਜੀ।
ਤੇ ਮੈਂ ਘਰ ਘੰਟੀ ਮਾਰੀ ਤੇ ਮਾਂ ਕਹਿੰਦੇ, ਹਾਂਜੀ ਕਿਹਨੂੰ ਮਿਲਣਾ? ਮੈਂ ਕਿਹਾ, ਮਾਂ ਮੈਂ।
ਹੂੰ।
ਮੇਰੇ ਮਦਰ ਰੋਣ ਲੱਗੇ, ਉਹ ਸਕੂਲ ਇੰਸਪੈਕਟਰ ਸੀ, ਕਹਿੰਦੇ ਮਤਲਬ ਢੱਠੇ ਖੂਹ ਜਾਏ ਤੇਰੀ ਨੌਕਰੀ, ਕੀ ਹਾਲ ਬਣਾਤਾ ਤੇਰਾ ਫੌਜ ਨੇ, ਮੈਂ ਆਪਣੇ ਬੱਚੇ ਨੂੰ ਨਹੀਂ ਪਛਾਣ ਪਾ ਰਹੀ, ਤੂੰ ਘਰ ਬੈਠ, ਮੈਂ ਤੈਨੂੰ ਰੋਟੀ ਖਵਾਉਂਗੀ, ਇੱਥੇ ਹੀ ਖਵਾਉਂਗੀ, ਤੂੰ ਨਾ ਕੰਮ ਕਰ।
ਹੂੰ।
ਮੈਂ ਕਿਹਾ, ਮਾਂ ਮੈਂ 15 ਦਿਨਾਂ ਵਾਸਤੇ ਆਇਆ ਹਾਂ, ਜੋ ਖਵਾਣਾ ਖਵਾ ਲਾ, ਮੈਂ ਮੁੜ ਕੇ ਚੱਲਿਆ।
ਖਵਾ ਲਓ। ਹੂੰ।